ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਭੈਣ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਨਜ਼ਰਬੰਦ ਕੀਤਾ ਗਿਆ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ, ਤਾਂ ਜੋ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਿਆ ਜਾ ਸਕੇ। ਮੈਂ ਪੰਜਾਬ ਪੁ-ਲਿਸ ਨੂੰ, ਖਾਸ ਕਰਕੇ ਪੰਜਾਬ ਪ੍ਰਸ਼ਾਸਨ, ਪੰਜਾਬ ਸਰਕਾਰ ਨੂੰ ਅਜੇ ਬੇਨਤੀ ਕਰ ਰਹੇ ਹਾਂ ਵੀ ਇੱਦਾਂ ਦਾ ਮਾਹੌਲ ਨਾ ਸਿਰਜੋ। ਜਿਹੜਾ ਦੋਸ਼ੀ ਹੈ, ਉਹਨੇ ਆਪ ਉਸ ਚੀਜ਼ ਨੂੰ ਕਰਕੇ ਉਹਨੇ ਜ਼ਿੰਮੇਵਾਰੀ ਲਈ ਹੈ। ਬੰਦੇ ਜਿਹੜੇ ਨੇ ਦੋ ਤੁਹਾਡੇ ਕੋਲ ਪੇਸ਼ ਹੋਏ ਨੇ, ਆਪ ਤੁਸੀਂ ਉਹਨੂੰ ਫੜੋ, ਟੀਮਾਂ ਬਣਾਓ, ਜਿੱਧਰ ਨੂੰ ਮਰਜ਼ੀ ਤੋਰੋ, ਜੋ ਤੁਹਾਡਾ ਪ੍ਰੋਸੈਸ ਹੈ ਤੁਹਾਨੂੰ ਕਰਨਾ ਚਾਹੀਦਾ। ਪਰ ਪਰਿਵਾਰ ਦੇ ਨਾਲ ਇੱਦਾਂ ਇਹ ਧੱਕਾ ਜਿਹੜਾ ਇਹ ਬਿਲਕੁਲ ਨਜਾਇਜ਼ ਆ। ਸੋ ਅਸੀਂ ਤਾਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਫਿਲਹਾਲ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਦਾਂ ਦਾ ਜਿਹੜਾ ਕੰਮ ਹੈ ਉਹ ਨਾ ਕੀਤਾ ਜਾਵੇ, ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਜਿਹੜਾ ਉਹ ਬਣਿਆ ਰਵੇ। ਕਿਉਂ ਲੋਕਾਂ ਨੂੰ ਆਪਾਂ ਮਜਬੂਰ ਕਰਦੇ ਹਾਂ ਵੀ ਲੋਕ ਸੜਕਾਂ ਤੇ ਆਉਣ, ਲੋਕ ਧਰਨੇ ਲਾਉਣ? ਜਿਹਦਾ ਜੇ ਦੋਸ਼ Amritpal singh Mehron, ਉਹਨਾਂ ਨੇ ਜ਼ਿੰਮੇਵਾਰੀ ਲਈ ਆ, ਉਹਨਾਂ ਤੇ ਖੁਦ ਕਿਹਾ ਉਹਨੂੰ ਕਰੋ ਅਰੈਸਟ, ਉਹਨੂੰ ਅਰੈਸਟ ਕਰ ਲਓ ਕਿ ਕਿਹੜਾ ਕੋਈ ਸਾਡੇ ਚੋਂ ਕਿਸੇ ਨੇ ਨਹੀਂ ਆਉਣਾ, ਉਹਨੂੰ ਵੀ ਤੁਸੀਂ ਛੱਡੋ। ਉਹਨੇ ਆਪ ਇਸ ਗੱਲ ਦੀ ਉਹਨੇ ਠੋਕ ਕੇ ਕਿਹਾ, ਉਹਨੇ ਆਪਣੇ ਵੱਲੋਂ ਗੰਦ ਸਾਫ਼ ਕੀਤਾ, ਪੂਰੇ ਪੰਜਾਬ ਨੂੰ ਪਤਾ। ਠੀਕ ਹੈ, ਤੁਹਾਡੀ ਕਾਨੂੰਨੀ ਕਾਰਵਾਈ ਹੈ, ਤੁਸੀਂ ਕਰੋ, ਪਰ ਪਰਿਵਾਰ ਨੂੰ ਤੰਗ ਨਾ ਕਰੋ। ਮੈਂ ਉਮੀਦ ਕਰਦਾ ਸਾਡੀ ਇਹ ਅਪੀਲ ਜਿਹੜੀ ਆ, ਤੁਸੀਂ ਅਪੀਲ ਹੈ ਸਾਡੀ, ਇਹਨੂੰ ਸੁਣੋਗੇ ਤੁਸੀਂ ਜ਼ਰੂਰ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਗੁਰੂ ਪਿਆਰਿਓ, ਠੀਕ ਠਾਕ ਜੇ? ਜਿੱਦਾਂ ਤੁਸੀਂ ਟੌਪਿਕ ਦਾ ਹਿੰਟ ਜਿਹੜਾ ਲਿਖਿਆ ਵਾ, ਟਾਈਟਲ ਲਿਖਿਆ, ਉਦੋਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਅੱਜ ਕਿਸ ਵਿਸ਼ੇ ਤੇ ਆਪਾਂ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੇ ਦੱਸਿਓ ਕਿ ਆਵਾਜ਼ ਮੇਰੀ ਸਹੀ ਆ ਰਹੀ ਹੈ ਸੰਗ ਜੀ? ਆਓ ਸਾਰੇ ਵੀਰ ਭਰਾ ਰਲ ਕੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਪਰਿਵਾਰ ਦੇ ਨਾਲ ਖੜੀਏ ਆਪਾਂ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਭੈਣ ਭਰਾਵਾਂ ਨੂੰ ਪਤਾ ਹੀ ਆ ਕਿ ਭਾਈ amritpalsinghmehron ਤੇ ਉਹਨਾਂ ਦੇ ਸਾਥੀਆਂ ਵੱਲੋਂ ਪੰਜਾਬ ਦੇ ਵਿੱਚ ਜੋ ਇੱਕ ਦੋ ਦਿਨ ਪਹਿਲਾਂ ਕਾਰਵਾਈ ਕੀਤੀ ਗਈ ਆ, ਗੰਦ ਸਾਫ਼ ਕੀਤਾ ਗਿਆ ਵਾ। ਤੇ ਕਿਉਂਕਿ ਇਹ ਜਿਹੜਾ ਗੰਦ ਵਾ, ਇਹ ਜਿਹਨੇ ਜਿਹਨੇ ਗੰਦ ਨੇ ਖਾਣਾ ਸੀ, ਕਹਿਣ ਦਾ ਮਤਲਬ ਕਿ ਉਹ ਜਿਹਨੇ ਜਿਹਨੇ ਉਹ ਵੀਡੀਓ ਵੇਖਣੀਆਂ ਸੀਗੀਆਂ। ਹੁਣ ਮੇਰੀਆਂ ਧੀਆਂ ਵੀ ਆ, ਇੱਕ ਦੀ 10 ਸਾਲ ਉਮਰ ਆ, ਇੱਕ ਦੀ 5 ਸਾਲ ਉਮਰ ਆ। ਜੇਕਰ ਉਹ ਮੇਰੀਆਂ ਦੋਵੇਂ ਧੀਆਂ ਦੇਖਦੀਆਂ ਤੇ ਉਹਨਾਂ ਨੇ ਵੀ ਕੋਸ਼ਿਸ਼ ਕਰਨੀ ਸੀ ਵੀ ਅਸੀਂ ਵੀ ਇਹ ਜਨਾਨੀ ਵਾਂਗੂ ਹਰਕਤਾਂ ਕਰੀਏ ਜਾਂ ਇਸ ਜਨਾਨੀ ਵਰਗੀਆਂ ਬਣੀਏ, ਕਿਉਂਕਿ ਜੋ ਆਪਾਂ ਖਾਵਾਂਗੇ ਜਾਂ ਜੋ ਵੇਖਾਂਗੇ ਉਹੀ ਆਪਾਂ ਕਰਾਂਗੇ। ਠੀਕ ਹੈ ਜੀ। ਕਹਿੰਦੇ ਨੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੀ ਫੜਦਾ ਵਾ। ਤੇ ਚਲੋ ਖਰਬੂਜੇ ਨੂੰ ਜੇਕਰ ਖਰਬੂਜਾ ਗੰਦਾ ਹੋ ਜੇ, ਗਲ ਜੇ, ਖਰਾਬ ਹੋ ਜੇ, ਤਾਂ ਉਹਨੂੰ ਫਿਰ ਵਿੱਚੋਂ ਕੱਟਣਾ ਵੀ ਪੈਂਦਾ ਵਾ। ਤੇ ਆਪਾਂ ਆਪਣੇ ਯੋਧਿਆਂ ਦੇ ਨਾਲ ਵਾਂ ਤੇ ਜਿਹੜੇ ਜਿਹੜੇ ਵੀਰ ਭਰਾ ਦਰਦ ਰੱਖਦੇ ਆ ਉਸ ਯੋਧੇ ਪ੍ਰਤੀ, ਤੇ ਉਸ ਉਸ ਵੀਰ ਭਰਾ ਭੈਣ ਨੂੰ ਬੇਨਤੀ ਆ ਕਿ ਉਹਨੇ ਆਪਣਾ ਫਰਜ਼ ਨਿਭਾ ਦਿੱਤਾ, ਹੁਣ ਆਪਾਂ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਵਾ। ਉਹਨਾਂ ਦੀ ਫੈਮਿਲੀ ਨੂੰ, ਉਹਨਾਂ ਦੀ ਮਾਂ ਨੂੰ, ਉਹਨਾਂ ਦੀ ਭੈਣ ਨੂੰ ਪੁਲਿਸ ਡਿਪਾਰਟਮੈਂਟ ਨੇ ਅਰੈਸਟ ਕੀਤਾ ਵਾ। ਚਲੋ, ਜੋ ਉਹਨੇ ਕਾਰਜ ਕੀਤਾ ਯੋਧੇ ਨੇ, ਉਹ ਉਹਨੇ ਆਪ ਕਬੂਲਿਆ ਵਾ, ਆਪ ਪੋਸਟ ਪਾ ਕੇ ਕਬੂਲਿਆ ਵਾ, ਨਾ ਕਿ ਉਹਦੇ ਤੋਂ ਮਤਲਬ ਕਹਿੰਦੇ ਨੇ ਨਾ ਵੀ ਤਸ਼ੱਦਦ ਕਰਕੇ ਉਹਦੇ ਤੋਂ ਬੁਲਾਇਆ ਗਿਆ ਵਾ। ਉਹਨੇ ਖੁਦ ਨੇ, ਯੋਧੇ ਨੇ ਕਿਹਾ ਵਾ ਕਿ ਜਦੋਂ ਜਦੋਂ ਸਾਡੇ ਤਖਤਾਂ ਤੇ ਬੀਬੀਆਂ ਆਣ ਕੇ ਮਾੜੀ ਨਿਗਾਹ ਰੱਖਣਗੀਆਂ, ਜਦੋਂ ਜਦੋਂ ਸਾਡੇ ਨਾਵਾਂ ਨੂੰ ਵਰਤ ਕੇ ਸਾਨੂੰ ਬਦਨਾਮ ਕੀਤਾ ਜਾਊਗਾ, ਉਦੋਂ ਉਦੋਂ ਫਿਰ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੇ ਵਾਰਸ ਵੀ ਜੰਮਦੇ ਰਹਿਣਗੇ। ਬਹੁਤ ਚੜ੍ਹਦੀ ਕਲਾ ਵਾਲਾ ਯੋਧੇ ਨੇ ਕੰਮ ਕੀਤਾ ਵਾ। ਇਹ ਭਗਤੀ ਬਿਨਾਂ, ਕਹਿੰਦੇ ਆ, ਇਬਾਦਤ ਬਿਨਾਂ ਸ਼ਹਾਦਤ ਨਹੀਂ ਹੁੰਦੀ। ਉਹਨਾਂ ਦੀ ਬਹੁਤ ਇਬਾਦਤ ਹੋ ਗਈ ਜਿਹੜੀ ਉਹਨਾਂ ਨੇ ਅੱਜ ਇਹ ਸ਼ਹਾਦਤ ਕੀਤੀ ਆ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਸਾਨੂੰ ਪੁਲਿਸ ਨੇ ਚੱਕਣਾ ਵਾ, ਸਾਡਾ ਜਿਹੜਾ ਆਉਣ ਵਾਲਾ ਸਮਾਂ ਹੋਊਗਾ ਉਹ ਸਲਾਖਾਂ ਦੇ ਪਿੱਛੇ ਹੋਊਗਾ। ਆਪਾਂ ਤੇ ਇੱਕ ਚੋਰੀ ਕਰ ਲਈਏ, ਮੰਨ ਕੇ ਚਲੋ ਆਪਾਂ ਪਿੰਡ 'ਚ ਕੋਈ ਚੋਰੀ ਕਰ ਲਈ ਆ ਜਾਂ ਕਿਸੇ ਦੇ ਚਪੇੜ ਮਾਰ ਦਿੱਤੀ ਆ, ਤੇ ਆਪਾਂ ਸ਼ਰੇਆਮ ਮੁੱਕਰ ਜਾਂਦੇ ਆ। ਹਾਲਾਂਕਿ ਆਪਣੇ ਵਿਰੁੱਧ ਬਹੁਤ ਸਬੂਤ ਹੁੰਦੇ ਆ, ਵੀ ਗਵਾਹ ਹੁੰਦੇ ਆ, ਕਿ ਆਪਾਂ ਮੁੱਕਰ ਜਾਂਦੇ ਆ ਕਿ ਇਹ ਕੰਮ ਅਸੀਂ ਕੀਤਾ ਹੀ ਨਹੀਂ ਆ। ਪਰ ਸਿਜਦਾ ਕਰਦਾ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਆਪ ਐਡਾ ਤਗੜਾ ਕਾਰਜ ਕਰਕੇ ਆਪ ਲਾਈਵ ਹੋ ਕੇ ਕਬੂਲਿਆ ਵਾ ਕਿ ਹਾਂ ਜੀ, ਇਹ ਕਾਰ ਅਸੀਂ ਕੀਤਾ ਵਾ, ਐਵੇਂ ਨਾ ਖਪਦੇ ਰਹੋ, ਐਵੇਂ ਨਾ ਗਰੀਬਾਂ ਨੂੰ ਹੋਰ ਕਿਸੇ ਨੂੰ ਚੁੱਕਦੇ ਹੋ, ਇਹ ਕਾਰਜ ਅਸੀਂ ਕੀਤਾ ਵਾ। ਕਹਿਣੀ ਤੇ ਕਥਨੀ 'ਚ ਬੜਾ ਫਰਕ ਹੁੰਦਾ ਜੀ। ਹਰ ਕੋਈ ਕਹਿੰਦਾ ਕਿ ਮੈਂ ਯੋਧਾ ਵਾਂ, ਮੈਂ ਹੀ ਬਸ ਸਿੱਖ ਕੌਮ ਦਾ ਵਾਰਸ ਵਾਂ, ਪਰ ਵਾਰਸਾਂ ਵਾਲੀ ਉਹਨਾਂ ਨੇ ਕਰ ਦਿੱਤੀ ਆ। ਮੈਨੂੰ ਵੀ ਬੜਾ ਮਾਣ ਹੋ ਰਿਹਾ ਵਾ ਕਿ ਮੇਰੇ ਇਲਾਕੇ ਦੇ ਸਿੰਘ ਜਿਹੜਾ ਇੱਕ ਇਸ ਯੋਧੇ ਦੇ ਨਾਲ ਸੀਗਾ ਖੜਾ, ਭਾਈ ਨਿਮਰਤਜੀਤ ਸਿੰਘ ਹਰੀਕਾ ਪੱਤਨ, ਜਿਨ੍ਹਾਂ ਦੇ ਫਾਦਰ ਸਾਹਿਬ ਦੀ ਦੁਕਾਨ ਵਾ ਮੇਰੇ ਪਿੰਡ, ਸੁੱਖ ਲੈਬੋਰਟਰੀ ਦੇ ਨਾਂ ਤੇ ਕਾਫੀ ਮਸ਼ਹੂਰ ਆ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਤੇ ਬੜਾ ਤਗੜਾ ਕਾਰਜ ਕੀਤਾ ਉਸ ਯੋਧੇ ਨੇ। ਜਦੋਂ ਵੀ ਮੈਂ ਉਸ ਯੋਧੇ ਨੂੰ ਮਿਲਦਾ ਸੀਗਾ, ਕਿਉਂਕਿ ਹਰੀਕਾ ਪੱਤਨ ਮੇਰਾ ਇਲਾਕਾ ਵਾ, ਤੇ ਅਕਸਰ ਹੀ ਹਰੀਕੇ ਪੱਤਨ ਲੰਘਦੇ ਟੱਪਦੇ ਉਸ ਯੋਧੇ ਨੂੰ ਮਿਲਦਾ ਸੀਗਾ ਮੈਂ। ਤੇ ਹਮੇਸ਼ਾ ਹੀ ਯੋਧਾ ਭਾਈ ਨਿਮਰਤਪਾਲ ਸਿੰਘ ਹਰੀਕਾ ਪੱਤਨ, ਉਹ ਸਿੱਖੀ ਬਾਣੇ ਦੇ ਵਿੱਚ ਹੁੰਦਾ ਸੀਗਾ, ਚੋਲੇ ਦੇ ਵਿੱਚ ਹੁੰਦਾ ਸੀਗਾ ਤੇ ਨਾਲ ਕਿਰਪਾਨ, 2.5 ਫੁੱਟੀ ਕਿਰਪਾਨ ਵੀ ਨਾਲ ਉਹਦੇ ਚੋਲਾ ਸਾਹਿਬ ਦੇ ਨਾਲ ਲਮਕਦੀ ਹੁੰਦੀ ਸੀਗੀ। ਤੇ ਹੁਣ ਆਪਾਂ ਸਾਰੀ ਸੰਗਤ ਨੂੰ ਇੱਕੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸੰਗਤ ਜੀ, ਉਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜੀਏ। ਚਲੋ ਜੋ ਪੁਲਿਸ ਨੇ ਦੁਨਿਆਵੀ ਤੌਰ ਤੇ ਜੋ ਉਹਨਾਂ ਨੇ ਸਜ਼ਾ ਕਬੂਲੀ ਆ, ਉਹਨਾਂ ਨੇ ਕਿਹਾ ਵਾ ਵੀ ਅਸੀਂ ਕੰਮ ਕੀਤਾ ਵਾ, ਤੇ ਪਰ ਨਾਲ ਦੀ ਨਾਲ ਯੋਧੇ ਨੇ ਇਹ ਵੀ ਕਿਹਾ ਵਾ ਕਿ ਬਾਕੀ ਜਿਹੜੇ ਲੋਕ ਵਾ, ਜਿਹੜੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਵੀਡੀਓ ਪਾ ਪਾ ਕੇ ਨਚਾਰਪੁਣਾ ਕਰਦੇ ਆ, ਉਹਨਾਂ ਨੂੰ ਵੀ ਉਹਨਾਂ ਨੇ ਇੱਕ ਤਾੜਨਾ ਕੀਤੀ ਆ ਤੇ ਸੁਧਰ ਜਾਓ, ਨਹੀਂ ਤੇ ਆਉਣ ਵਾਲਾ ਸਮਾਂ ਤੁਹਾਡਾ ਵੀ ਹੋ ਸਕਦਾ। ਤੇ ਆਪਾਂ ਇਹ ਸਟੈਪ ਚੁੱਕਣ ਹੀ ਕਿਉਂ ਦੇਣਾ ਭਾਈ amritpal singh mehron ਨੂੰ? ਸਿੱਧੀ ਗੱਲ, ਆਪਾਂ ਉਹਨਾਂ ਨੂੰ ਤੇ ਕਹਿ ਰਹੇ ਆ ਕਿ ਉਹ ਗਲਤ ਕਰ ਰਿਹਾ ਵਾ, ਆਪਾਂ ਉਹਨੂੰ ਇਹ ਸਟੈਪ ਚੁੱਕਣ ਨੂੰ ਮਜਬੂਰ ਹੀ ਕਿਉਂ ਕਰਨਾ ਵਾ? ਮੈਂ ਉਹਨਾਂ ਇਨਫਲੂਐਂਸਰਾਂ ਨੂੰ, ਉਹਨਾਂ ਯੂਟਿਊਬਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਅੱਜ ਇਹ ਸਿਕਿਉਰਟੀਆਂ ਭਰ ਰਹੇ ਆ, ਹੁਣ ਮੈਂ ਨਹੀਂ ਕਿਹਾ ਕਿ ਮੈਨੂੰ ਸਿਕਿਉਰਿਟੀ ਦਿਓ, ਮੈਂ ਵੀ ਤਾਂ ਵੀਡੀਓ ਪਾਉਂਦਾ ਹੀ ਆ, ਮੇਰੀਆਂ ਵੀ ਰੋਜ਼ ਦੀਆਂ ਵੀਡੀਓ ਆਉਂਦੀਆਂ ਵਾ, ਠੀਕ ਜੀ, ਮੈਨੂੰ ਨਹੀਂ ਕੋਈ ਡਰ, ਮੈਂ ਨਹੀਂ ਕਿਸੇ ਨੂੰ ਲਾਈਵ ਹੋ ਕੇ ਕਿਹਾ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਆ। ਜਦੋਂ ਆਪਾਂ ਕੰਮ ਹੀ ਮਾੜੇ ਕਰਨੇ ਆ ਤੇ ਫਿਰ ਉਹਦੇ ਨਤੀਜੇ ਜੀ ਵੀ ਮਾੜੇ ਹੋਣਗੇ, ਹਨਾ। ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਸੋ ਤੁਹਾਨੂੰ ਅੱਜ ਜੋ ਤੁਹਾਨੂੰ ਸਿਕਿਉਰਟੀਆਂ ਲੈਣੀਆਂ ਪੈ ਰਹੀਆਂ, ਅੱਜ ਹੀ ਮਾਫੀਆਂ ਮੰਗਣੀਆਂ ਪੈ ਰਹੀਆਂ। ਗੁਰਬਾਣੀ ਚ ਆਉਂਦਾ, ਐਸਾ ਕੰਮ ਮੁੱਲ ਨਾ ਕੀਚੇ ਜਿਤ ਅੰਤ ਪਛਤਾਈਏ। ਠੀਕ ਹੈ ਜੀ। ਹੁਣ ਉਹ ਕੰਮ ਚਲੋ ਜੇ ਤੁਸੀਂ ਕਰ ਲਏ ਆ, ਕਰ ਹਟੇ ਜੇ, ਠੀਕ ਹੈ ਜੀ, ਪਿਛਲਾ ਸਮਾਂ ਉਹ ਵਾਪਸ ਨਹੀਂ ਆ ਸਕਦਾ। ਹੁਣ ਹੀ ਤੁਸੀਂ ਸੁਧਰ ਜਾਓ। ਭਾਈ amritpal singh mehron ਨੂੰ ਤੁਹਾਡੇ ਪਿੰਡਾਂ ਨੂੰ ਗੱਡੀ ਘੁਮਾਉਣੀ ਨਾ ਪਵੇ। ਤੇ ਬਾਕੀ ਹੁਣ ਸਾਰੀਆਂ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਜਿਹੜੀਆਂ ਜਿਹੜੀਆਂ ਵੀ ਮਹਿਰੋਂ ਸਾਹਿਬ ਨੂੰ ਪਿਆਰ ਕਰਦੀਆਂ ਵਾ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਵਾ, ਤਾਂ ਜੋ amritpal singh mehron ਨੇ ਉਹ ਕਾਰਜ ਕੀਤਾ ਚੜ੍ਹਦੀ ਕਲਾ ਵਾਲਾ, ਉਹ ਕਬੂਲਿਆ ਵਾ ਉਹਨੇ। ਚਲੋ ਉਹ ਜੋ ਤੇ ਬਣਦੀ ਕਾਰਵਾਈ ਪੁਲਿਸ ਨੇ ਉਹ ਤੇ ਤੁਹਾਨੂੰ ਪਤਾ ਕਰਨੀ ਕਰਨੀ ਆ, ਪਰ ਉਸ ਭੈਣ ਦੇ ਨਾਲ, ਉਸ ਮਾਂ ਦੇ ਨਾਲ ਆਪਾਂ ਨੂੰ ਖੜਨਾ ਚਾਹੀਦਾ ਵਾ, ਠੀਕ ਹੈ ਜੀ, ਜਿਨ੍ਹਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਵਾ। ਤੇ ਅੱਜ ਤੁਸੀਂ ਕਹਿੰਦੇ ਕਿ ਭਾਈ ਤੁਸੀਂ ਇਕੱਠੇ ਨਹੀਂ ਚੱਲਦੇ, ਰਲ ਕੇ ਨਹੀਂ ਬੋਲਦੇ, ਹਨਾ। ਅੱਜ ਅਸੀਂ ਹਾਂ ਦਾ ਨਾਰਾ ਮਾਰ ਰਹੇ ਹਾਂ, ਸਾਰੇ ਭਰਾ ਮਾਰ ਰਹੇ ਆ, ਪਾਲ ਵੀਰ ਨੇ ਵੀ ਮਾਰਿਆ, ਮਤਲਬ ਦੂਜੇ ਨੇ ਵੀ ਵੀਰ ਨੇ ਮਾਰਿਆ, ਮਨਜੋਤ ਵੀਰ ਨੇ ਵੀ ਮਾਰਿਆ ਵਾ, ਠੀਕ ਹੈ ਜੀ, ਅਨਮੋਲ ਕਵੱਤਰਾ ਵੀ ਬੋਲਿਆ ਵਾ, ਸਾਰੇ ਭਰਾ ਬੋਲੇ ਆ, ਠੀਕ ਹੈ ਜੀ, ਆਪਣਾ ਦੂਜਾ ਵੀ ਬੋਲਿਆ, ਆਪਣਾ Baljinder Singh parwana ਸਾਹਿਬ ਵੀ ਬੋਲੇ ਆ। ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਮੈਂ ਆਪਣੇ ਵੱਲੋਂ, ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਸੁਸਾਇਟੀਆਂ ਵੱਲੋਂ, ਸਮਾਜ ਸੇਵੀ ਸੁਸਾਇਟੀਆਂ ਵੱਲੋਂ ਕਿ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ, ਕਿਉਂਕਿ ਜਿਹਨੇ ਉਹ ਕਾਨੂੰਨ ਕਹਿੰਦਾ ਵਾ ਕਿ ਜਿਹਨੇ ਜ਼ੁਲਮ ਕੀਤਾ ਹੋਵੇ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ। ਆਪਾਂ ਚਲੋ ਕਾਨੂੰਨ ਤੋਂ ਬਾਹਰ ਨਹੀਂ ਜਾਂਦੇ ਆਪਾਂ, ਪਰ ਜਿਹਨੇ ਉਹ ਕੀਤਾ ਵਾ, ਚੜ੍ਹਦੀ ਕਲਾ ਵਾਲਾ ਕਾਰਜ ਕੀਤਾ, ਭਾਈ amritpal singh mehron ਉਹਨਾਂ ਨੇ ਉਹਦੀ ਲਈ ਆ, ਕੀ ਕਹਿੰਦੇ ਹੁੰਦੇ ਆ, ਜ਼ਿੰਮੇਵਾਰੀ ਲਈ ਆ, ਪਰ ਆਪਾਂ ਨੂੰ ਉਸ ਪਰਿਵਾਰ ਨੂੰ ਬੇਨਤੀ ਆ ਕਿ ਉਸ ਪਰਿਵਾਰ ਨੂੰ ਤੰਗ ਹੋਣੋਂ ਬਚਾਈਏ ਸਾਰੇ ਰਲ ਮਿਲ ਕੇ ਪਰਿਵਾਰ, ਵੀਰ ਭਰਾ। ਤੇ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਚੈਨਲ ਦੇ ਜ਼ਰੀਏ ਕਿ ਆਪਾਂ ਉਹਨਾਂ ਦੇ ਨਾਲ ਖੜੀਏ। ਤੇ ਜਿਹੜਾ ਜਿਹੜਾ ਭਰਾ, ਜਿਹੜੀ ਜਿਹੜੀ ਭੈਣ ਭਾਈ amritpal singh mehron ਦੇ ਪਰਿਵਾਰ ਦੇ ਨਾਲ ਖਲੋਤੀ ਆ, ਉਹ ਇੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਭਰਾ, ਵੀਰ ਭਰਾ ਇਹ ਵੀਡੀਓ ਵੇਖਣ, ਉਹ ਸਾਰੇ ਇਕਜੁੱਟ ਹੋਣ। ਨਹੀਂ ਤਾਂ ਉਹ ਕੰਮ ਦੂਰ ਨਹੀਂ ਆ ਜਿੱਦਣ ਇਹ ਨਚਾਰਾਂ ਸ਼ਰੇਆਮ ਮਾੜੀ ਮੋਟੀ ਜਿਹੜੀ ਸ਼ਰਮ ਰਹਿ ਗਈ ਆ, ਉਹ ਵੀ ਲਾਉਣ 'ਚ ਗੁਰੇਜ਼ ਨਹੀਂ ਇਹਨਾਂ ਨੇ ਕਰਨੀ। ਕਿਉਂਕਿ ਜੇਕਰ ਆਪਾਂ ਇਸ ਯੋਧੇ ਦੇ ਨਾਲ ਨਾ ਖੜੇ, ਇਸ ਯੋਧੇ ਦੇ ਪਰਿਵਾਰ ਦੇ ਨਾਲ ਨਾ ਖੜੇ, ਤੇ ਕੱਲ੍ਹ ਨੂੰ ਕਿਸੇ ਨੇ ਹਿੰਮਤ ਨਹੀਂ ਕਰਨੀ ਵੀ ਆਪਾਂ ਚੜ੍ਹਦੀ ਕਲਾ ਵਾਲਾ ਕਾਰਜ ਕਰੀਏ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕਿ ਯਾਰ ਸਾਡੇ ਨਾਲ ਖੜਦਾ ਤਾਂ ਕੋਈ ਹੈਗਾ ਨਹੀਂ, ਬਾਅਦ ਚ ਇਕੱਲਿਆਂ ਨੂੰ ਝੱਲਣੀਆਂ ਪੈਂਦੀਆਂ ਵਾ। ਹਾਲਾਂਕਿ ਜਿਹੜੇ ਯੋਧੇ ਹੁੰਦੇ ਆ ਨਾ, ਉਹ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦੇ, ਠੀਕ ਹੈ। ਉਹਨਾਂ ਨੂੰ ਪਰਿਵਾਰਾਂ ਤੋਂ ਮੋਹ, ਉਹਨਾਂ ਦਾ ਵਾਹਿਗੁਰੂ ਨੇ ਮੋਹ ਭੰਗ ਕਰਾਇਆ ਹੁੰਦਾ ਵਾ ਕਿ ਉਹਨਾਂ ਨੇ, ਕਿਉਂਕਿ ਚੜ੍ਹਦੀ ਕਲਾ ਲਈ ਕਾਰਜ ਕਰ ਰਹੇ ਹੁੰਦੇ ਆ। ਤੇ ਜੇਕਰ ਮੋਹ ਹੀ ਹੁੰਦਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਸ਼ਹਾਦਤਾਂ ਨਾ ਪੈਂਦੇ। ਮੋਹ ਮਾਇਆ ਤੋਂ ਵਾਹਿਗੁਰੂ ਨੇ ਉਹਨਾਂ ਨੂੰ ਉੱਚਾ ਕੀਤਾ ਹੁੰਦਾ ਵਾ। ਪਰ ਫਿਰ ਵੀ ਆਪਣਾ ਤਾਂ ਫਰਜ਼ ਬਣਦਾ ਨਾ ਯਾਰ, ਜੇਕਰ ਇੰਨਾ ਚੜ੍ਹਦੀ ਕਲਾ ਵਾਲਾ ਕਾਰਜ ਕੀਤਾ ਅਗਲਾ ਯੋਧਿਆਂ ਨੇ, ਸਾਰੀ ਉਮਰ ਲੇਖੇ ਲਾਤੀ ਹੈ, ਤੇ ਕੀ ਆਪਾਂ ਉਹਨਾਂ ਪ੍ਰਤੀ ਇੰਨਾ ਵੀ ਨਹੀਂ ਪਿਆਰ ਰੱਖਦੇ ਕਿ ਯਾਰ ਆਪਾਂ ਉਹਨਾਂ ਦੇ ਪਰਿਵਾਰਾਂ ਦਾ ਸੋਚੀਏ, ਆਪਾਂ ਉਹਨਾਂ ਦੇ ਨਾਲ ਖੜੀਏ? ਸੋ ਅੱਜ ਜੇ ਆਪਾਂ ਇਹਨਾਂ ਯੋਧਿਆਂ ਦੇ ਨਾਲ ਖੜਾਂਗੇ ਨਾ, ਤੇ ਕੱਲ੍ਹ ਨੂੰ ਜਿਹੜੇ ਆ ਲੱਚਰਪੁਣਾ ਕਰਦੇ ਆ, ਜਿਹੜੇ ਆ ਨੰਗੇਜਪੁਣਾ ਕਰਦੇ ਆ, ਆਪਣੀ ਰੋਟੀ ਦੀ ਖਾਤਰ ਸਭ ਕੁਝ ਦਾਅ ਤੇ ਲਾ ਦਿੰਦੇ ਆ, ਕੱਲ੍ਹ ਨੂੰ ਇਹਨਾਂ ਨੂੰ ਵੀ ਤਾੜਨਾ ਹੋ ਜਾਊਗੀ ਵੀ ਨਹੀਂ, ਯੋਧਿਆਂ ਦੀ ਧਰਤੀ ਆ ਤੇ ਇੱਥੇ ਗੰਦ ਨਹੀਂ ਚੱਲਣਾ। ਇਹਨਾਂ ਦੀਆਂ ਜਿਹੜੀਆਂ ਹੋਈਆਂ ਨਾ, ਇਹਨਾਂ ਦੇ ਕਹਿੰਦੇ ਵਾਗਾਂ ਖੁੱਲੀਆਂ ਹੋਈਆਂ, ਕਹਿੰਦੇ ਨੇ ਜੇ ਘੋੜੀ ਦੀ ਲਗਾਮ ਨਾ ਹੋਵੇ, ਘੋੜੀ ਦੀ ਵਾਗ ਨਾ ਹੋਵੇ, ਉਹ ਜਿੱਧਰ ਨੂੰ ਮਰਜ਼ੀ ਰੇੜ ਨੂੰ ਪਾ ਕੇ ਤੇ ਭਜਾਈ ਫਿਰਦੀ ਆ। ਪਰ ਜਿੰਨਾ ਚਿਰ ਇਹਨਾਂ ਦੀਆਂ ਵਾਗਾਂ ਖੁੱਲੀਆਂ ਰਹਿਣਗੀਆਂ, ਓਨਾ ਚਿਰ ਇਹਨਾਂ ਨੇ ਗੰਦ ਨਾ ਆਪ ਵਿਖਾਉਣਾ, ਨਾ ਆਪ ਪਾਉਣੋਂ ਹਟਣਾ ਤੇ ਨਾ ਆਪਾਂ ਨੂੰ ਵਿਖਾਉਣੋਂ ਹਟਣਾ। ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਕਿ ਆਪਾਂ ਇਹ ਗੰਦ ਵੇਖੀਏ ਨਾ ਤੇ ਇਹ ਗੰਦ ਕਿੱਦਾਂ ਪਾ ਲੈਣਗੇ। ਪਰ ਹਮੇਸ਼ਾ ਇੱਕ ਨਾ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਾ ਵਾਂ, ਇਹ ਦੁਨੀਆ ਦਾ ਦਸਤੂਰ ਵਾ। ਤੁਸੀਂ ਨਾ ਇੱਕ ਕੰਮ ਕਰਿਓ, ਜੇਕਰ ਤੁਸੀਂ ਕਹਿੰਦੇ ਨਾ ਕਿ ਇਹ ਗੰਦ ਪਾਉਣ ਵਾਲਿਆਂ ਦਾ ਕਸੂਰ ਕੁਝ ਨਹੀਂ ਆ, ਵੇਖਣ ਵਾਲਿਆਂ ਦਾ ਕਸੂਰ ਆ, ਤੁਸੀਂ ਇੱਕ ਕੰਮ ਕਰਿਓ, ਕੱਲ੍ਹ ਨੂੰ ਇੱਕ ਦੋ ਟੌਫੀਆਂ ਲੈਣੀਆਂ ਜੀ ਤੁਸੀਂ, ਚਾਕਲੇਟ ਦੀਆਂ ਟੌਫੀਆਂ। ਇੱਕ ਟੌਫੀ ਨੂੰ ਤੁਸੀਂ ਨੰਗਿਆਂ ਕਰਕੇ ਪੂਰੀ ਮਤਲਬ ਕਿ ਉਹਦਾ ਕਵਰ ਲਾਹ ਕੇ ਉਹਨੂੰ ਰੱਖ ਦੇਣਾ ਵਾ ਠੰਡੇ ਥਾਂ ਤੇ, ਇੱਕ ਟੌਫੀ ਨੂੰ ਪੂਰਾ ਕਵਰ ਉੱਤੇ ਮਤਲਬ ਕਿ ਪਿਆ ਹੀ ਰਹਿਣ ਦੇਣਾ ਵਾ ਤੇ ਉਹਨੂੰ ਵੀ ਠੰਡੇ ਥਾਂ ਰੱਖ ਦੇਣਾ, ਦੋਵਾਂ ਨੂੰ ਅਲੱਗ ਅਲੱਗ ਰੱਖ ਦੇਣਾ ਵਾ। ਤੁਸੀਂ ਘੰਟਾ ਅੱਧਾ ਘੰਟਾ ਵੇਟ ਕਰਿਓ, ਜਿਹੜੀ ਟੌਫੀ ਨੰਗੀ ਹੋਈ, ਜਿਹਦਾ ਕਵਰ ਲੱਥਾ ਹੋਇਆ ਟੌਫੀ ਦਾ, ਉਸ ਟੌਫੀ ਤੇ ਕੀੜੇ ਆਉਣਗੇ ਹੀ ਆਉਣਗੇ।
ਤੇ ਜਿਹੜੀ ਟੌਫੀ ਕਵਰ ਹੋਈ ਹੋਈ, ਜਿਹਦੇ ਮਾਸਾ ਵੀ ਮਤਲਬ ਕਿ ਦੀਂਹਦੀ ਨਾ ਹੋਈ ਟੌਫੀ, ਉਸ ਟੌਫੀ ਤੇ ਕੀੜੇ ਨਹੀਂ ਹੋਣਗੇ। ਇਹ ਗੱਲ ਤੁਸੀਂ ਕੱਲ੍ਹ ਨੂੰ ਅਜਮਾ ਕੇ ਭਾਵੇਂ ਵੇਖ ਲਿਓ। ਆਹ ਚਾਕਲੇਟ ਦੀਆਂ ਟੌਫੀਆਂ ਰੁਪਈਏ ਰੁਪਈਏ ਦੀਆਂ ਆ ਜਾਂਦੀਆਂ, ਵੇਖ ਲਿਓ ਅਜਮਾ ਕੇ। ਸੋ ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭੈਣੋ, ਤੁਸੀਂ ਜੇਕਰ ਚਾਹੁੰਦੇ ਆ ਜੇ ਕਿ ਸਾਡੇ ਉੱਤੇ ਕੋਈ ਮਾੜੀ ਨਿਗਾਹ ਨਾ ਰੱਖੇ, ਤੁਸੀਂ ਵੀ ਆਪਣਾ ਨੰਗੇਜਪਨ ਨਾ ਦਿਖਾਓ, ਨੰਗੇਜਪਨ ਢੱਕੋ ਤੇ ਨਾ ਹੀ ਤੁਸੀਂ ਨੰਗੇਜਪਨ ਸੋਸ਼ਲ ਮੀਡੀਆ ਦੇ ਰਾਹੀਂ ਸ਼ੋਅ ਕਰੋ, ਕਿਉਂਕਿ ਆਹ ਜਿਹੜੀਆਂ ਵਿਚਾਰੀਆਂ 2-2, 5-5 ਸਾਲ ਦੀਆਂ ਬੱਚੀਆਂ, 10-10 ਸਾਲ ਦੀਆਂ ਬੱਚੀਆਂ ਵਾ, ਇਹ ਵੀ ਕਿਤੇ ਨਾ ਕਿਤੇ ਇਸ ਨੰਗੇਜਪਨ ਜਿਹੜਾ ਸੋਸ਼ਲ ਮੀਡੀਆ ਤੇ ਆਉਂਦਾ ਵਾ, ਉਹਦੀਆਂ ਸ਼ਿਕਾਰ ਹੋਈਆਂ ਹੁੰਦੀਆਂ ਵਾ। ਮੈਂ ਮੰਨਦਾ ਵਾਂ ਕਿ ਸਮਾਜ ਦੇ ਵਿੱਚ ਜੇਕਰ ਆਪਾਂ ਚੰਗਾ ਵੇਖਾਂਗੇ ਤੇ ਚੰਗਾ ਹੀ ਉਹਦਾ ਨਤੀਜਾ ਹੋਊਗਾ, ਪਰ ਜੇਕਰ ਆਪਾਂ ਸਾਰੀਆਂ ਆਪਣੀਆਂ ਭੈਣਾਂ ਜਾਂ ਵੀਰ ਆਪਣੀ ਜ਼ਿੰਮੇਵਾਰੀ ਸਮਝਣਗੇ ਤਾਂ ਆਪਾਂ ਨੰਗੇਜਪਨ ਨੂੰ ਬੰਦ ਕਰ ਸਕਦੇ ਹਾਂ। ਤੇ ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਸੀਗੀਆਂ। ਆਪਾਂ ਆਪਣੇ ਯੋਧਿਆਂ ਦੇ ਨਾਲ ਖੜੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਿੰਮਤ ਨਾ ਕਰੇ ਸਾਡੇ ਪੰਜਾਬ ਨੂੰ ਮੈਲਾ ਕਰਨ ਵਿੱਚ, ਸਾਡੇ ਪੰਜਾਬ ਨੂੰ ਪਲੀਤ ਕਰਨ ਦੇ ਵਿੱਚ, ਸਾਡੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਤੁਸੀਂ ਭਾਈ amritpalsinghmehron ਤੇ ਉਹਨਾਂ ਜਿਹੜੇ ਨਾਲ ਉਹਨਾਂ ਦੇ ਯੋਧੇ ਸੀਗੇ ਮੇਰੇ ਏਰੀਏ ਦੇ, ਜਿਵੇਂ ਭਾਈ ਨਿਮਤ ਸਿੰਘ ਸੀ ਹਰੀਕਾ ਪੱਤਣ, ਉਹਨਾਂ ਨੂੰ ਜੇ ਪਿਆਰ ਕਰਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।